ਬਾਕੀ ਜਿਹੜੇ ਲੋਕ ਸਾਨੂੰ ਬਦਨਾਮ ਕਰਦੇ ਹੁੰਦੇ ਆ, ਕਹਿੰਦੇ ਮੁਰਦੇ ਨੂੰ ਪੂਜੇ ਦੁਨੀਆ, ਜਿਉਂਦੇ ਦੀ ਕੀਮਤ ਕੁਝ ਵੀ ਨਹੀਂ। ਜਦੋਂ ਮਰ ਗਿਆ ਉਹਨੂੰ ਉਦੋਂ ਕਹਿਣਗੇ ਵੀ ਇਹ ਵਾਕਿਆ ਯਾਰ ਬਣਾ ਕੇ ਗਿਆ। ਬਾਕੀ ਤੁਹਾਨੂੰ ਪਤਾ ਹੈ, ਅੰਦਰ ਹੀ ਆਤਮਾ ਹੈ, ਜਿਹੜੀ ਆਤਮਾ ਸੱਚ ਬੋਲਦੀ ਹੈ। ਉੱਪਰ ਉੱਪਰ ਦਿਖਾਵਾ ਨਹੀਂ ਅਸੀਂ ਕਰਦੇ ਕਿਸੇ ਨੂੰ, ਨਾ ਦਿਖਾਵੇ ਸਾਨੂੰ ਲੋੜ ਹੈ। ਜੇ ਦਿਖਾਵਾ ਝੂਠ ਬੋਲਾਂਗੇ, ਉਹ ਖਸਮ ਦੇਖਦਾ ਬੈਠਾ।
ਤੂੰ ਹੀ ਤੂੰ ਦਾ ਨਜ਼ਾਰਾ ਜੇ ਤੂੰ ਲੈਣਾ ਹੋਵੇ ਮਸਤਾਨੇ ਵੇਖ।
ਲੋਕਾਂ ਨੂੰ ਦੱਸਦੇ ਨੇ ਵੀ ਅਸੀਂ ਕੀ ਬਣਾਇਆ, ਕਿਉਂਕਿ ਉਹ ਖੁਦ ਬਣਾਉਂਦਾ। ਅਸੀਂ ਕੋਈ ਪਰਚੀ ਨਹੀਂ ਕਰਦੇ, ਕੋਈ ਉਗਰਾਹੀ ਨਹੀਂ ਕਰਦੇ, ਕਿਸੇ ਨੂੰ ਕਹਿੰਦੇ ਨਹੀਂ। ਹੁਣ ਪਚਵੰਜਾ ਲੱਖ ਦਾ ਹਾਲ ਪਾਇਆ ਸੀ, ਕੋਈ ਕਹਿੰਦੇ ਬੰਦਾ ਕੱਢ ਕੇ ਵੀ ਪਰਚੀ ਕਰਦੇ ਜਾਂ ਉਗਰਾਹੀ ਕਰਦੇ। ਇਹ ਸੰਗਤਾਂ ਹੀ ਜਿਹੜਾ ਕੰਮ ਕਰਦੀਆਂ ਨੇ ਜਨ ਬਈ, ਅਸੀਂ ਲੋਕ ਨਹੀਂ ਕੁਝ ਕਰ ਸਕਦੇ। ਜਦੋਂ ਮਾਲਕ ਤਾਕਤ ਦਿੰਦਾ ਸੇਵਾ ਕਰਨੀ ਤਾਂ ਸੇਵਾ ਕਰ ਲਈਏ, ਜਦੋਂ ਬੰਦ ਕਰ ਬੰਦ ਕਰ ਲਾਂਗੇ। ਇਹ ਦਰਬਾਰ ਸੁੱਚਾ ਦਰਬਾਰ ਹੈ। ਸਾਨੂੰ ਸਰਕਾਰ ਨਾਲ ਇੱਕ ਅਫਸੋਸ ਜ਼ਰੂਰ ਹੈ, ਦੋ ਹਜ਼ਾਰ ਵੀਹ ਦੇ ਵਿੱਚ ਸਾਡਾ ਦਰਬਾਰ ਜਿਹੜਾ ਬਸਤੀ ਚੌਂਕ ਦੇ ਵਿੱਚ ਆਉਂਦਾ ਸੀ, ਜੋ ਢਾਈ ਸਾਲ ਦੀ ਉਹਦੀ ਸੀਗਾ ਦਰਬਾਰ, ਹਰ ਲੋਕ ਉੱਥੇ ਸਜਦਾ ਕਰਦੇ ਸੀ। ਅਸੀਂ ਵੀ ਨੱਕ ਰਗੜਦੇ ਸੀ। ਨੱਕ ਰਗੜਨ ਦਾ ਸਾਨੂੰ ਫਾਇਦਾ ਮਿਲੀ ਵੀ ਆਹ ਸਾਡੇ ਕੋਲ ਛੇ ਹਜ਼ਾਰ ਗਜ ਜਗ੍ਹਾ ਹੈਗੀ, ਉਹ ਨੱਕ ਜਿਹੜਾ ਰਗੜਨ ਨੂੰ ਉੱਥੇ ਪਹਿਲਾਂ ਹੀ ਤਿਆਰ ਕਰਦੀ ਹੈ ਤੋਂ ਤੀਹ ਸਾਲ ਪਹਿਲਾਂ ਇਹ ਜਗ੍ਹਾ ਤਿਆਰ ਕਰ। ਅਸੀਂ ਸਰਕਾਰ ਨੇ ਜਦੋਂ ਸਾਡਾ ਦਰਬਾਰ ਢਾਇਆ, ਰਾਤ ਨੂੰ ਮੈਨੂੰ ਇੱਕ ਵਜੇ ਬਾਰਾਂ ਵਜੇ ਮੇਰੇ ਮੁੰਡੇ ਨੂੰ, ਮੇਰੇ ਪੋਤੇ ਨੂੰ, ਸਾਨੂੰ ਸਭ ਨੂੰ ਟੱਬਰ ਨੂੰ ਫੜ ਕੇ ਥਾਣੇ ਲੈ ਗਏ ਸੀ। ਰਾਤ ਨੂੰ ਥਾਣੇ ਰੱਖਿਆ ਸਾਨੂੰ, ਮੈਂ ਬਾਅਦ ਚ ਕਦੇ ਕਿਸੇ ਘੁਮਾਉਂਦੇ, ਕਦੇ ਕਿਤੇ ਘੁਮਾਉਂਦੇ ਰਹੇ। ਰਾਤ ਨੂੰ ਪੌਣੇ ਇੱਕ, ਸਾਢੇ ਬਾਰਾਂ, ਪੌਣੇ ਇੱਕ ਵਜੇ ਦਰਬਾਰ ਢਾਹ ਤਾ। ਸਾਡੇ ਜਿੰਨੇ ਵੀ ਡੇਰੇਦਾਰ ਨੇ, ਜਿਹਨਾਂ ਮੈਂ ਚੇਅਰਮੈਨ ਆ, ਸਾਰੇ ਇਕੱਠੇ ਹੋਏ ਵੀ ਆਪਾਂ ਬਾਬਾ ਜੀ ਇਹਦਾ ਬਦਲਾ ਲਈਏ। ਮੈਂ ਨਹੀਂ, ਆਪਾਂ ਕਾਨੂੰਨੀ ਬੰਦੇ ਹਾਂ, ਇਹ ਮਾਲਕ ਦਾ ਹਿਸਾਬ ਹੋਣਾ, ਮਾਲਕ ਨੇ ਆਪੇ ਹਿਸਾਬ ਕਰਨਾ, ਆਪਾਂ ਨੂੰ ਕੀ ਕਹਿਣ ਦੀ ਲੋੜ ਹੈ। ਉਹਨਾਂ ਦਾ ਮਾਲਕ ਹੈ ਖਰਾਬ ਕਰ ਗਿਆ, ਸਾਡਾ ਮਾਲਕ ਹੈ ਹਿਸਾਬ ਕਰਦਾ, ਰੌਲਾ ਮਾਲਕਾਂ ਮਾਲਕਾਂ। ਉਹਨੂੰ ਪੁੱਛ ਲਓ ਜਿਨ੍ਹਾਂ ਨੇ ਡੇਰੇ ਡੇਰੇ ਨਾਲ ਮੱਥਾ ਲਾਉਂਦੇ ਕੀ ਹਾਲ ਨੇ। ਮੈਂ ਤਾਂ ਕੋਈ ਦਮ ਜ਼ਬਾਨੀ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਉਸ ਮਾਲਕ ਨੇ, ਬਾਬੇ ਫਰੀਦ ਨੇ, ਬਾਬੇ ਸਾਵਣ ਸ਼ਾਹ ਨੇ ਸਜ਼ਾ ਦਿੱਤੀ ਹੋਈ ਆ। ਜਿਨ੍ਹਾਂ ਨੇ ਪੰਗਾ ਲਿਆ ਉਹ ਬਚਿਆ ਕੋਈ ਨਹੀਂ। ਸਾਡਾ ਅਸੀਂ ਉੱਥੇ ਦੇ ਉੱਥੇ ਆ, ਅਸੀਂ ਸਾਡਾ ਦਰਬਾਰ ਉਹਦੇ ਨਾਲ ਚੌਗਣਾ ਬਣ ਗਿਆ। ਸਾਨੂੰ ਇਹਨਾਂ ਦਾ ਕੋਈ ਨਹੀਂ ਆ, ਮਾਲਕਾਂ ਮਾਲਕਾਂ ਦਾ ਮਾਲਕ ਨੂੰ ਜਾਣੇ ਨਾ ਜਾਣੇ। ਜੇ ਅਸੀਂ ਇਹ ਦਰਬਾਰ ਦੇ ਉਣੰਜਾ ਸਾਲ 'ਚ ਮੈਂ ਕੋਈ ਬੇਈਮਾਨੀ ਕਰੀ ਹੈ, ਰੋਟੀ ਖਾਧੀ ਹੈ, ਚਾਹ ਪੀਤੀ ਹੈ ਦਰਬਾਰ ਦੀ, ਜਾਂ ਕੋਈ ਪੈਸਾ ਖਾਧਾ, ਮੈਂ ਕਹਿੰਦਾ ਬਸ ਮਾਲਕ ਸਾਨੂੰ ਟਕਾ ਕੇ ਸ ਉਮਰ ਭਰ ਦੀ ਸਜ਼ਾ ਦੇਵੇ ਕਿਤੇ। ਬਾਕੀ ਜਿਹੜੇ ਲੋਕ ਸਾਨੂੰ ਬਦਨਾਮ ਕਰਦੇ ਹੁੰਦੇ ਆ, ਕਹਿੰਦੇ ਮੁਰਦੇ ਨੂੰ ਪੂਜੇ ਦੁਨੀਆ, ਜਿਉਂਦੇ ਦੀ ਕੀਮਤ ਕੁਝ ਵੀ ਨਹੀਂ। ਜਦੋਂ ਮਰ ਗਿਆ ਉਹਨੂੰ ਉਦੋਂ ਕਹਿਣਗੇ ਵੀ ਇਹ ਵਾਕਿਆ ਯਾਰ ਬਣਾ ਕੇ ਗਿਆ। ਬਾਕੀ ਤੁਹਾਨੂੰ ਪਤਾ ਹੈ, ਅੰਦਰ ਹੀ ਆਤਮਾ ਹੈ, ਜਿਹੜੀ ਆਤਮਾ ਸੱਚ ਬੋਲਦੀ ਹੈ। ਉੱਪਰ ਉੱਪਰ ਦਿਖਾਵਾ ਨਹੀਂ ਅਸੀਂ ਕਰਦੇ ਕਿਸੇ ਨੂੰ, ਨਾ ਦਿਖਾਵੇ ਸਾਨੂੰ ਲੋੜ ਹੈ। ਜੇ ਦਿਖਾਵਾ ਝੂਠ ਬੋਲਾਂਗੇ, ਉਹ ਖਸਮ ਦੇਖਦਾ ਬੈਠਾ।